ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਇੱਕ ਬਹੁਤ ਹੀ ਸੋਹਣੀ ਕਹਾਣੀ ਪੇਸ਼ ਕਰਨ ਜਾ ਰਿਹਾ, ਸ਼ੇਅਰ ਕਰਨ ਜਾ ਰਿਹਾ। ਤੁਹਾਨੂੰ ਉਸ ਦਾ ਮਤਲਬ ਖੁਦ ਬਖੁਦ ਪਤਾ ਲੱਗ ਜਾਵੇਗਾ ਕਹਾਣੀ ਸੁਣਨ ਤੋਂ ਬਾਅਦ। ਕਹਿੰਦੇ ਨੇ, ਇੱਕ ਦੇਸ਼ ਦਾ ਰਾਜਾ ਸੀ, ਉਸ ਦਾ ਇੱਕ ਪੁੱਤਰ ਸੀ। ਉਹ ਬਹੁਤ ਉਦਾਸ ਰਹਿੰਦਾ ਸੀਗਾ, ਕਦੇ ਵੀ ਉਸ ਨੂੰ ਖੁਸ਼ ਨਹੀਂ ਦੇਖਿਆ ਜਾਂਦਾ ਸੀ। ਤਾਂ ਉਸ ਨੂੰ ਬਹੁਤ ਬੰਦੇ ਸਲਾਹ ਦਿੰਦੇ ਵੀ ਤੂੰ ਇਹਦੇ ਨਾਲ ਇਸ ਤਰ੍ਹਾਂ ਕਰ, ਇਸ ਤਰ੍ਹਾਂ ਕਰ ਵੀ ਇਹ ਖੁਸ਼ ਰਿਹਾ ਕਰੇਗਾ। ਪਰ ਉਹ ਜੋ ਵੀ ਮੰਨ ਕੇ ਚੱਲੋ, ਜੋ ਵੀ ਉਪਾਅ ਕਰਦਾ, ਉਸਦਾ ਗਲਤ ਸਾਬਤ ਹੁੰਦਾ। ਇੱਕ ਵਾਰ ਕਿਸੇ ਨੇ ਉਸਨੂੰ ਸਲਾਹ ਦਿੱਤੀ ਕਿ ਤੂੰ ਕਿਸੇ ਜਿਹੜਾ ਸਦਾ ਵਾਸਤੇ ਬੰਦਾ ਹੱਸਦਾ ਖੇਡਦਾ ਰਹਿੰਦਾ, ਤੂੰ ਉਸਦਾ ਕਮੀਜ਼ ਇਸ ਨੂੰ ਪਵਾ ਦੇ ਤਾਂ ਇਹ ਖੁਸ਼ ਰਹਿਣਾ ਸ਼ੁਰੂ ਕਰ ਦੂਗਾ। ਰਾਜਾ ਇਹੋ ਜਿਹੇ ਬੰਦੇ ਦੀ ਭਾਲ ਵਿੱਚ ਨਿਕਲ ਤੁਰਿਆ ਜੋ ਸਦਾ ਹੀ ਖੁਸ਼ ਰਹਿੰਦਾ ਹੈ ਤੇ ਉਸਦੀ ਕਮੀਜ਼ ਲੈਣ ਵਾਸਤੇ ਨਿਕਲ ਤੁਰ ਪਿਆ। ਬਹੁਤ ਲੋਕਾਂ ਨੂੰ ਪੁੱਛਿਆ, ਕਿਸੇ ਨੇ ਦੱਸਿਆ, ਇੱਕ ਅਮੀਰ ਵਪਾਰੀ ਬਾਰੇ ਦੱਸਿਆ ਰਾਜੇ ਨੂੰ, ਤਾਂ ਉਸ ਨੂੰ ਵੀ ਮਿਲਣ ਗਿਆ ਜੋ ਸਦਾ ਖੁਸ਼ ਰਹਿੰਦਾ। ਰਾਜੇ ਨੇ ਜਦੋਂ ਉਸ ਨੂੰ ਪੁੱਛਿਆ ਵੀ ਭਾਈ, ਤੂੰ ਸਦਾ ਖੁਸ਼ ਰਹਿੰਦਾ, ਤਾਂ ਵਪਾਰੀ ਨੇ ਉਸ ਨੂੰ ਕਿਹਾ, ਨਹੀਂ ਸ਼ਹਿਨਸ਼ਾਹ, ਰਾਤ ਨੂੰ ਇਸ ਫਿਕਰ ਨਾਲ ਨੀਂਦ ਨਹੀਂ ਆਉਂਦੀ ਕਿ ਕਿਤੇ ਮੇਰੀ ਦੌਲਤ ਚੋਰੀ ਨਾ ਹੋ ਜਾਵੇ। ਰਾਜੇ ਨੇ ਵੀ ਬਹੁਤ ਭਾਲ ਕੀਤੀ, ਕੋਈ ਵੀ ਅਜਿਹਾ ਵਿਅਕਤੀ ਨਾ ਲੱਭਾ, ਤਾਂ ਰਾਜਾ ਨਿਰਾਸ਼ ਹੋ ਕੇ ਮਹਿਲ ਵੱਲ ਵਾਪਸ ਚੱਲ ਪਿਆ। ਰਸਤੇ ਵਿੱਚ ਇੱਕ ਫਕੀਰਨੁਮਾ ਆਦਮੀ ਦਿਸਿਆ ਜੋ ਇੱਕ ਪੁਰਾਣੀ ਕੰਬਲੀ ਓੜ੍ਹੀ ਬੈਠਾ ਸੀ। ਬਹੁਤ ਖੁਸ਼ ਲੱਗ ਰਿਹਾ ਸੀ। ਰਾਜੇ ਨੇ ਉਸ ਨੂੰ ਪੁੱਛਿਆ ਕਿ ਉਹ ਹਮੇਸ਼ਾ ਖੁਸ਼ ਰਹਿੰਦਾ ਹੈ? ਫਕੀਰ ਨੇ ਜਵਾਬ ਦਿੰਦਿਆਂ ਕਿਹਾ, ਹਾਂ, ਦੁਖੀ ਰਹਿਣ ਦਾ ਕੋਈ ਕਾਰਨ ਵੀ ਨਹੀਂ ਹੈ। ਤੇ ਰਾਜਾ ਬਹੁਤ ਇਹ ਗੱਲ ਸੁਣ ਕੇ ਖੁਸ਼ ਹੋਇਆ। ਮੈਨੂੰ ਤੇਰੀ ਕਮੀਜ਼ ਚਾਹੀਦੀ ਹੈ, ਤੈਨੂੰ ਮੂੰਹ ਮੰਗੀ ਕੀਮਤ ਦਿੱਤੀ ਜਾਏਗੀ, ਰਾਜੇ ਨੇ ਉਸ ਫਕੀਰ ਆਦਮੀ ਨੂੰ ਕਿਹਾ। ਕਿਹੜੀ ਕਮੀਜ਼? ਗਰੀਬ ਆਦਮੀ ਨੇ ਕਿਹਾ ਤੇ ਹੱਸਦਿਆਂ ਆਪਣਾ ਕੰਬਲ ਲਾਹ ਦਿੱਤਾ ਤਾਂ ਉਹ ਧੜ ਤੋਂ ਨੰਗਾ ਸੀ। ਕਹਿਣ ਦਾ ਮਤਲਬ ਹੈ ਵੀ ਜਿਸ ਨੇ ਖੁਸ਼ ਰਹਿਣਾ, ਪਰਮਾਤਮਾ ਦੀ ਰਜ਼ਾ ਵਿੱਚ ਉਸਦੇ ਕੋਲ ਕੁਛ ਨਾ ਹੋਵੇ, ਉਹ ਤਾਂ ਵੀ ਖੁਸ਼ ਰਹੇਗਾ, ਸਬਰ ਨਾਲ ਵੀ ਉਹ ਖੁਸ਼ ਰਹਿ ਸਕਦਾ। ਪਰ ਜਿਹਦੇ ਕੋਲ ਸਭ ਕੁਝ ਹੁੰਦਾ ਹੈ, ਉਹ ਹੁੰਦਿਆਂ ਸੁੰਦਿਆਂ ਵੀ ਹਮੇਸ਼ਾ ਰੋਣ ਦਾ ਹੀ ਪ੍ਰਗਟਾਵਾ ਕਰਦਾ ਰਹਿੰਦਾ ਹੈ।